ਨਾਮ ਅ, ਸਤੀਸ਼ ਕੁਮਾਰ ਆ, ਜ਼ਿਲ੍ਹਾ ਆਟੋ ਰਿਕਸ਼ਾ ਵਰਕਰਸ ਫੈਡਰੇਸ਼ਨ ਤੋਂ ਮੈਂ।
ਹਾਂਜੀ
ਪਿਛਲੇ ਦਿਨੀ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ, ਜਦੋਂ ਅਸੀਂ ਬੱਸ ਅੱਡੇ ਮੀਟਿੰਗ ਰੱਖੀ ਸੀ, ਉੱਥੇ ਏਸੀਪੀ ਲਾਂਬਾ ਸਾਹਿਬ ਵੀ ਆਏ ਸੀਗੇ ਤੇ ਸ- ਸਰਕਾਰ ਦੇ ਨੁਮਾਇੰਦੇ ਵੀ ਆਏ ਸੀ, ਪਵਨ ਛਾਬੜਾ ਜੀ ਆਏ ਸੀਗੇ, ਨਾਲ ਅ, ਕੁਲਵੰਤ ਸਿੱਧੂ ਜੀ ਦੇ ਬੇਟੇ ਵੀ ਆਏ ਸੀਗੇ।
ਹਾਂਜੀ ਹਾਂਜੀ
ਭਾਈ ਸਹੀ ਫੜੋ ਯਾਰ।
ਤੇ ਉਸ ਤੋਂ ਬਾਅਦ ਕੀ ਹੋਇਆ, ਸਾਨੂੰ ਇੱਕ ਟਾਈਮ ਦਿੱਤਾ ਗਿਆ, ਦੋ ਮਹੀਨਿਆਂ ਦਾ ਟਾਈਮ ਤੁਹਾਨੂੰ ਦੇ ਦਿੰਦੇ ਹਾਂ, ਸਾਡੇ ਕੋਲ ਹਾਈ ਕੋਰਟ ਦੇ ਕਹਿੰਦੇ ਹੁਕਮ ਨੇ।
ਹਾਂਜੀ।
ਅਸੀਂ ਕਿਹਾ ਚਲੋ ਠੀਕ ਹੈ ਜੀ, ਸਾਨੂੰ ਦੋ ਮਹੀਨਿਆਂ ਟਾਈਮ ਦੇ ਦਿਓ, ਅਸੀਂ ਹਾਈ ਕੋਰਟ ਤੋਂ ਕੋਈ ਨਾ ਕੋਈ ਸਟੇ ਲਿਆਵਾਂਗੇ। ਪਰੰਤੂ ਦਸ ਦਿਨਾਂ ਦੇ ਵਿੱਚ ਹੀ ਉਹ ਜਿਹੜਾ ਸਾਨੂੰ ਹੁਕਮ ਜਾਰੀ ਕੀਤਾ ਸੀ ਉਹਨੂੰ ਖਾਰਜ ਕਰਕੇ ਇਹਨਾਂ ਨੇ ਫਿਰ ਕਹਿਤਾ ਸ਼ਹਿਰ ਦੇ ਵਿੱਚ ਆਟੋ ਨਹੀਂ ਆਣੇ, ਜਦ ਕਿ ਇਹ ਅੱਠ ਹਜ਼ਾਰ ਆਟੋ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਹੀ ਇਹਨਾਂ ਦੇ ਸਟੈਂਡ ਨੇ, ਸ਼ਹਿਰ ਦੇ ਵਿੱਚ ਇਹਨਾਂ ਦੇ ਸਟੈਂਡ ਨੇ, ਉੱਥੇ ਹੀ ਚੱਲਦੇ ਨੇ। ਇਹਨਾਂ ਨੂੰ ਘਰੋਂ ਬਾਹਰ ਕੱਢਿਆ ਜਾਂਦਾ ਸਮਝ ਲਓ ਇੱਕ ਤਰ੍ਹਾਂ। ਹੁਣ ਦੋ ਦਿਨ ਹੋ ਗਏ, ਇਹਨਾਂ ਨੇ ਇੱਕ ਰੁਪਈਆ ਨਹੀਂ ਕਮਾਇਆ, ਗੱਡੀਆਂ ਘਰੇ ਖੜੀਆਂ ਨੇ। ਪਹਿਲਾਂ ਸਰਕਾਰ ਨੇ ਹੁਕਮ ਜਾਰੀ ਕਰਤੇ, ਪ੍ਰਸ਼ਾਸਨ ਨੇ ਹੁਕਮ ਜਾਰੀ ਕਰਤੇ, ਵਰਦੀ ਪਾਓ, ਨੇਮ ਪਲੇਟ ਲਾਓ। ਜਦੋਂ ਵਰਦੀ ਪਾ ਲਈ, ਸਭ ਕੁਝ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਖਰਚ ਲਿਆ। ਹੁਣ ਮਾਰਚ ਦਾ ਮਹੀਨਾ, ਇਹਨਾਂ ਦੀ ਐਡਮਿਸ਼ਨਾਂ ਵੀ ਬੱਚਿਆਂ ਦੀਆਂ ਆ ਗਈਆਂ, ਬੱਚਿਆਂ ਦੀਆਂ ਫੀਸਾਂ ਵੀ ਆ ਗਈਆਂ, ਯੂਨੀਫਾਰਮ ਵੀ ਲੈਣੀ ਆ, ਬੱਚਿਆਂ ਦੀਆਂ ਕਿਤਾਬਾਂ ਵੀ ਲੈਣੀਆਂ। ਐਡਾ ਵੱਡਾ ਬੋਝ ਪਹਿਲਾਂ ਹੀ ਇਹਨਾਂ ਦੇ ਸਿਰ ਤੇ ਸੀਗਾ, ਨਾਲ ਹੀ ਇਹਨਾਂ ਨੂੰ ਟੈਨਸ਼ਨ 'ਚ ਪਾਤਾ ਤੁਸੀਂ ਸ਼ਹਿਰ ਦੇ ਅੰਦਰ ਐਂਟਰੀ ਨਹੀਂ ਕਰਨੀ। ਜੇ ਆਟੋ ਆਪਣਾ ਵੇਚਦੇ ਆ, ਦਸ ਤੋਂ ਪੰਦਰਾਂ ਹਜ਼ਾਰ ਦਾ ਆਟੋ ਵਿਕਣਾ, ਤੇ ਨਵਾਂ ਜਿਹੜਾ ਲੈਂਦੇ ਆ ਸਾਢੇ ਚਾਰ ਲੱਖ ਰੁਪਏ ਦਾ ਆਟੋ ਆ। ਤਕਰੀਬਨ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਰੋਨਾ ਆਇਆ ਸੀ, ਚੰਗੇ ਚੰਗੇ ਬੰਦੇ ਸਿਬਲਾਂ 'ਚ ਪੈ ਗਏ। ਪਹਿਲੀ ਗੱਲ ਇਹ ਸਿਬਲ 'ਚ ਬੋਲਦੇ, ਇਹਨਾਂ ਦਾ ਕਿਸੇ ਨੇ ਲੋਨ ਵੀ ਨਹੀਂ ਕਰਨਾ। ਸਰਕਾਰ ਕੁਛ ਸੋਚੇ ਸਮਝੇ ਬਿਨਾਂ ਆਪਣੀ ਮਰਜ਼ੀ ਨਾਲ ਜੋ ਇਹਨਾਂ ਤੇ ਮਰਜ਼ੀ ਥੋਪ ਦੇਵੇ। ਜਦੋਂ ਇਲੈਕਸ਼ਨਾਂ ਟਾਈਮ ਸਾਡੇ ਕੋਲ ਅਰਵਿੰਦ ਕੇਜਰੀਵਾਲ ਆਏ ਸੀਗੇ, ਸਾਨੂੰ ਉਹਨਾਂ ਨੇ ਬੜਾ ਸਾਨੂੰ ਬਹੁਤ ਪਿਆਰ ਵੀ ਦਿੱਤਾ, ਉਹਨਾਂ ਨੇ ਸਾਨੂੰ ਬੁਲਾਇਆ। ਫਿਰ ਸਾਨੂੰ ਇਹ ਅਸੀਂ ਜਦੋਂ ਆਪਣੀਆਂ ਤਕਲੀਫਾਂ ਦੱਸੀਆਂ, ਸਾਨੂੰ ਇਹ ਕਿਹਾ ਗਿਆ ਵੀ ਤੁਹਾਡੇ ਸਾਡੀ ਜਦੋਂ ਸਰਕਾਰ ਆਊਗੀ, ਤੁਹਾਡੇ ਵਿੱਚੋਂ ਤੁਹਾਡੇ ਨੁਮਾਇੰਦੇ ਲੈ ਕੇ ਤੁਹਾਡੇ ਹਿਸਾਬ ਨਾਲ ਕੈਟਾਗਰੀ ਬਣਾਵਾਂਗੇ, ਕਿਉਂਕਿ ਜਿਹੜੀ ਪਿਛਲੀਆਂ ਸਰਕਾਰਾਂ ਨੇ ਉਹਨਾਂ ਨੇ ਵੀ ਸਾਡੇ ਨਾਲ ਬਹੁਤ ਧੱਕਾ ਕੀਤਾ, ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਚਲਾਨ ਕੀਤੇ। ਜਦੋਂ ਅਸੀਂ ਸਾਰਾ ਵੇਰਵਾ ਉਹਨਾਂ ਦੇ ਅੱਗੇ ਰੱਖਿਆ, ਉਹਨਾਂ ਨੇ ਕਿਹਾ ਅੱਗੋਂ ਐਸਾ ਨਹੀਂ ਹੋਊਗਾ। ਪਰੰਤੂ ਸਾਨੂੰ ਦੋ ਸਾਲ ਤੰਗ ਵੀ ਨਹੀਂ ਕੀਤਾ ਗਿਆ ਸਰਕਾਰ ਵੱਲੋਂ। ਅਸੀਂ ਇਹ ਵੀ ਕਹਿੰਦੇ ਹਾਂ ਦੋ ਸਾਲ ਸਾਨੂੰ ਤੰਗ ਨਹੀਂ ਕੀਤਾ ਗਿਆ। ਤੇ ਹੁਣ ਦੋ ਸਾਲ ਬਾਅਦ ਜੇ ਸਾਨੂੰ ਫਰਮਾਨ ਜਾਰੀ ਕੀਤਾ, ਸਾਡੀ ਰੋਜੀ ਰੋਟੀ ਕੌਣ ਪਿੱਛੇ ਕੀਤਾ? ਮਾਨਯੋਗ ਭਗਵੰਤ ਮਾਨ ਜੀ ਨੂੰ ਮੈਂ ਕਹਿੰਦਾ, ਕੱਲ੍ਹ ਤੁਹਾਡੇ ਘਰੇ ਇੱਕ ਲక్ష్ਮੀ ਨੇ ਜਨਮ ਲਿਆ, ਲక్ష్ਮੀ ਨੇ ਜਨਮ ਲੈਣ ਤੇ ਤੁਸੀਂ ਸਾਨੂੰ ਇਹੋ ਜਿਹਾ ਫਰਮਾਨ ਜਾਰੀ ਕਰਤਾ, ਸਾਡੀ ਰੋਜੀ ਰੋਟੀ ਖੋਹਣੀ ਆ। ਜੇ ਤੁਸੀਂ ਖੋਹਣ ਨਹੀਂ ਆਏ ਹੋ ਤੇ ਅਸੀਂ ਤੁਹਾਡੀ ਕੋਠੀ ਆ ਰਹੇ ਹਾਂ, ਤੁਹਾਨੂੰ ਚਾਬੀਆਂ ਆਪਣੀਆਂ ਸੌਂਪ ਦਾਂਗੇ।
ਅੱਛਾ, ਵਿਧਾਨ ਸਭਾ 'ਚ ਕੁਲਵੰਤ ਸਿੰਘ ਸਿੱਧੂ ਨੇ ਵੀ ਤੁਹਾਡਾ ਮੁੱਦਾ ਚੱਕਿਆ ਸੀ, ਛੇ ਮਹੀਨੇ ਦਾ ਸਮਾਂ ਤੁਹਾਡੇ ਲਈ ਮੰਗਿਆ ਗਿਆ ਸੀਗਾ।
ਪਰ ਉਹ ਦਿੱਤਾ ਨਹੀਂ ਸਾਨੂੰ, ਸਮਾਂ ਦਿੱਤਾ ਨਹੀਂ।
ਹਾਂਜੀ, ਦਿੱਤਾ ਨਹੀਂ। ਹਾਂਜੀ।
ਇਹਦਾ ਮਤਲਬ ਸਾਡੇ ਨਾਲ ਦੋਹਰੀ ਜਿਹੜੀ ਰਾਜਨੀਤੀ ਖੇਡੀ ਜਾਂਦੀ ਆ। ਜਦੋਂ ਇਲੈਕਸ਼ਨ ਆ ਗਏ, ਸਾਡੇ ਨਾਲ ਐ ਫੋਟੋਆਂ ਖਿਚਾਈਆਂ, ਸੀਐਮ ਵੀ ਸਾਡੇ ਘਰੇ ਰੋਟੀ ਖਾਣ ਆ ਜਾਂਦਾ, ਐਮਐਲਏ ਵੀ ਸਾਡੇ ਕੋਲ ਪਹੁੰਚ ਜਾਂਦੇ ਨੇ ਤੇ ਜਿਹੜੇ ਐਮਪੀ ਨੇ ਉਹ ਵੀ ਪਹੁੰਚ ਜਾਂਦੇ ਆ।
ਲੁਧਿਆਣੇ 'ਚ ਤੇਰਾਂ ਵਿਧਾਇਕ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲੇ ਪਹੁੰਚਣ ਦੀ ਕੋਸ਼ਿਸ਼ ਕੀਤੀ?
ਸਾਰਿਆਂ ਦੇ ਕੋਲ ਗਏ ਆ ਜੀ ਅਸੀਂ, ਕੁਲਵੰਤ ਸਿੱਧੂ ਜੀ ਕੋਲ ਵੀ ਗਏ ਆ, ਗੋਗੀ ਕੋਲ ਵੀ ਸਾਡਾ ਇੱਕ ਵਫਦ ਗਿਆ, ਠੀਕ ਆ ਜੀ, ਮੁੰਡੀਆਂ ਸਾਹਿਬ ਕੋਲ ਵੀ ਗਏ ਆ, ਸਾਰਿਆਂ ਕੋਲ ਗਏ ਆ, ਪਰ ਕਹਿੰਦੇ ਆ ਨਾ ਧਿਆਨ ਨਹੀਂ ਹੈ ਇੱਧਰ।
ਉਹ ਕਹਿੰਦੇ ਮਹਾਨਗਰ ਦੀਆਂ ਜਿਹੜੀ ਪਾਲਿਸੀਆਂ ਨੇ, ਉਹਦੇ ਆਧਾਰ ਤੇ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ।
ਮੈਂ ਕਿਹਾ ਜੀ ਬਿਲਕੁਲ ਕਾਰਵਾਈ ਕਰਨ, ਅਸੀਂ ਉਹਨਾਂ ਦੇ ਨਾਲ ਆ, ਪਰ ਸਾਡਾ ਪਹਿਲਾਂ ਹੱਲ ਤਾਂ ਕੱਢਣ ਨਾ। ਜੇ ਆਪਾਂ ਕੋਈ ਰੋਡ ਬਣਾਉਣੀ ਆ, ਉੱਥੋਂ ਉਹਨੂੰ ਪੱਟਣਾ, ਉਹਦੇ ਲਈ ਜਗ੍ਹਾ ਤਾਂ ਦਿੰਦੇ ਆ ਨਾ ਵੀ ਕਿਤੋਂ ਸਾਈਡ ਤੋਂ ਬੰਦੇ ਨਿਕਲ ਜਾਣ। ਜੇ ਸਾਡੇ ਆਟੋ ਬੰਦ ਕਰਨੇ ਆ, ਸਾਨੂੰ ਸੋਲੂਸ਼ਨ ਤਾਂ ਦੇਣ ਵੀ ਤੁਹਾਨੂੰ ਇਹਦੇ ਬਦਲੇ ਆਹ ਚੀਜ਼ ਦਿੱਤੀ ਜਾਊਗੀ।
ਅੱਛਾ, ਹੁਣ ਪੁਲਿਸ ਅਧਿਕਾਰੀਆਂ ਨਾਲ ਕੀ ਗੱਲਬਾਤ ਹੋਈ ਆ?
ਹਜੇ ਕੋਈ ਨਹੀਂ, ਉਹ ਕਹਿੰਦੇ ਸਾਡੇ ਵੱਡੇ ਅਧਿਕਾਰੀਆਂ ਨਾਲ ਗੱਲ ਕਰੋ, ਅਸੀਂ ਪਹਿਲਾਂ ਆਪਸ 'ਚ ਮੀਟਿੰਗ ਕਰਾਂਗੇ, ਸਾਨੂੰ ਕੀ ਕਰਨਾ ਚਾਹੀਦਾ। ਤੇ
ਅੱਛਾ, ਜੇ ਨਹੀਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਕਿੱਦਾਂ ਦਾ ਜਿਹੜੇ ਸਖਤ ਫੈਸਲੇ ਜਿਹੜੇ ਨੇ ਲਏ ਜਾ?
ਸਾਡਾ ਸਖਤ ਫੈਸਲਾ, ਅਸੀਂ ਹੁਣੇ ਚਲੇ ਜਾਣਾ, ਕੂਚ ਕਰ ਲੈਣਾ ਹੁਣੇ ਹੀ, ਸੀਐਮ ਸਾਹਿਬ ਦੀ ਕੋਠੀ ਹੁਣੇ ਹੀ ਚਲੇ
ਅੱਛਾ ਜੀ।
ਕਿੰਨੇ ਲੋਕ ਨੇ ਤੁਹਾਡੇ ਨਾਲ?
ਜਾਣਾ। ਸਾਡੇ ਨਾਲ ਤਕਰੀਬਨ ਤਿੰਨ ਕੁ ਹਜ਼ਾਰ ਆਟੋ ਸਾਡੇ ਨਾਲ ਹੁਣ ਜਾਊਗਾ ਤੇ ਅਸੀਂ ਸਾਰੇ ਉੱਥੇ ਆਪਣੇ ਆਟੋ ਖੜ੍ਹ ਕਰਕੇ ਚਾਬੀਆਂ ਉਹਨਾਂ ਨੂੰ ਦੇ ਦੇਣੀਆਂ।
ਹੂੰ ਠੀਕ ਠੀਕ ਹੈ।
ਸਰ, ਕੀ ਮਾਮਲਾ ਜੀ? ਅਜੇ ਇਕੱਠੇ ਹੋਏ ਨੇ ਆਟੋ ਚਾਲਕ, ਕਹਿੰਦੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਅੰਦਰ ਸ਼ਹਿਰ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਕੀ ਮਾਮਲਾ ਕੀ ਹੈ?
ਇਹ ਅਫਸਰਾਂ ਨਾਲ ਬੈਠੇ ਨੇ ਅਫਸਰ, ਉਹ ਆਣ ਕੇ ਸਾਰਾ ਕੁਝ ਇਹਨਾਂ ਨੂੰ ਤਸੱਲੀ ਕਰਾਉਣਗੇ।
ਹਾਂਜੀ।
ਜੋ ਹਾਈ ਕੋਰਟ ਦਾ ਹੁਕਮ ਹੋਇਆ ਉਹ ਇਹ ਮੰਨਣ ਨੂੰ ਵੀ ਤਿਆਰ ਨੇ, ਜਾਂ ਜਿਹੜੀ ਬਾਅਦ ਵਿੱਚ ਡੀਜ਼ਲ ਵਾਲੀ ਗੱਲ ਹੋਈ ਇਹਨਾਂ ਨਾਲ, ਜੋ ਕੋਈ ਪ੍ਰੋਬਲਮ ਇਹਨਾਂ ਨੂੰ, ਇਹ ਕਹਿੰਦੇ ਅਸੀਂ ਮੀਟਿੰਗ ਕਰ ਲਈਏ, ਮੀਟਿੰਗ ਕਰਕੇ ਉੱਥੇ ਜਿਹੜਾ ਇਹਨਾਂ ਦਾ ਮਸਲਾ ਉਹ ਹੱਲ ਕੀਤਾ ਜਾਵੇਗਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੈਨੂੰ ਇਸੇ ਕਰਕੇ ਭੇਜਿਆ ਏ ਸੀ ਪੀ ਸਾਹਿਬ ਨੇ ਔਰ ਏ ਡੀ ਸੀ ਪੀ ਸਾਹਿਬ ਨੇ ਅਤੇ ਏ ਸੀ ਪੀ ਟ੍ਰੈਫਿਕ ਆਇਆ।
ਹਾਂਜੀ।
ਉਹ ਕਹਿੰਦੇ ਨੇ ਇਹਨਾਂ ਨੂੰ ਜਾ ਕੇ ਸਮਝਾਓ, ਇਹਨਾਂ ਦੇ ਚਾਰ ਬੰਦੇ ਆ ਜਾਣ, ਜਿਹੜਾ ਇਹਨਾਂ ਦੀਆਂ ਪ੍ਰੋਬਲਮਾਂ ਨੇ ਉਹ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਬਹਿ ਕੇ ਦਫ਼ਤਰ।
ਹਾਂਜੀ। ਹਾਂਜੀ ਹਾਂਜੀ।
ਸਰ, ਇਸ ਤੋਂ ਪਹਿਲੇ ਵੀ ਕਾਫੀ ਮੀਟਿੰਗਾਂ ਹੋਈਆਂ ਇਹਨਾਂ ਦੀਆਂ, ਕੋਈ ਹੱਲ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਂ ਐਵੇਂ ਤੁਹਾਨੂੰ ਝੂਠ ਮਾਰਾਂ ਤਾਂ ਕੋਈ।
ਨਹੀਂ, ਇਹ ਕਹਿੰਦੇ ਕੋਈ ਇਹ ਕਹਿੰਦੇ ਕੋਈ ਰੋਸ ਪ੍ਰਦਰਸ਼ਨ ਨਹੀਂ ਕਰ ਰਹੇ, ਕੋਈ ਰੋਡ ਜਾਮ ਨਹੀਂ ਕਰ ਰਹੇ।
ਉਹ ਤਾਂ ਮੇਰੇ ਸਾਹਮਣੇ ਕਹਿ ਹੀ ਰਹੇ ਨੇ, ਉਹ ਤਾਂ ਹੈ ਤਾਂ ਇਹਨਾਂ ਦੀਆਂ ਮੰਗਾਂ ਜਾਇਜ਼, ਪਰ ਜਿਹੜੀ ਕੋਈ ਗੱਲ ਸਾਡੀ ਕੋਈ ਦਿੱਕਤ ਆ ਰਹੀ ਹੈ, ਪ੍ਰਸ਼ਾਸਨ ਨੂੰ ਕੋਈ ਦਿੱਕਤ ਆ ਰਹੀ ਆ, ਉਹ ਮਸਲਾ ਤਾਂ ਬਹਿ ਕੇ ਹੀ ਹੱਲ ਹੋਊਗਾ ਨਾ।
ਹਾਂਜੀ ਹਾਂਜੀ। ਹਾਂਜੀ। ਹਾਂ ਹਾਂਜੀ ਹਾਂਜੀ ਕੋਸ਼ਿਸ਼ ਕੀਤੀ ਜਾਊਗੀ ਮਸਲਾ ਸੁਲਝਾਉਣ ਦੀ।
ਜਿਹੜੇ ਹਾਂ ਹਾਂ ਬਿਲਕੁਲ ਕੋਸ਼ਿਸ਼ ਕੀਤੀ ਜਾਊਗੀ।
ਸਰ, ਕ- ਕਹਿੰਦੇ ਚ ਅੱਠ ਹਜ਼ਾਰ ਦੇ ਕਰੀਬ ਜਿਹੜਾ ਆਟੋ ਆ ਸ਼ਹਿਰ 'ਚ ਚੱਲਦਾ ਵਾ, ਤਕਰੀਬਨ ਤਕਰੀਬਨ ਚਾਲੀ ਹਜ਼ਾਰ ਲੋਕ ਜਾਂ ਕਹਿ ਦਈਏ ਕਿ ਅੱਠ ਹਜ਼ਾਰ ਪਰਿਵਾਰ ਜੁੜਿਆ ਹੋਇਆ ਵਾ ਇਸ।
ਇਹ ਇਹ ਟ੍ਰੈਫਿਕ ਮਹਿਕਮੇ ਦਾ ਕੰਮ ਹੈ, ਮੇਰਾ ਕੰਮ ਨਹੀਂ। ਮੇਰੇ ਕੋਲ ਜਿਹੜੀ ਡਿਊਟੀ ਆ, ਮੈਂ ਤਾਂ ਆਪਣੀ ਦਾਣਾ ਮੰਡੀ ਡਿਊਟੀ ਇਹਨਾਂ ਦੇ ਨਾਲ ਖੜ੍ਹਾ ਆ।
ਹਾਂਜੀ ਹਾਂਜੀ।
ਇਹਨਾਂ ਨੂੰ ਨਾਇਕ ਲੈ ਕੇ ਜੋ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ, ਮੈਂ ਤਾਂ ਗਾਹਾਂ ਪ੍ਰੋਵਾਈਡ ਕਰਵਾ ਸਕਦਾ ਵੀ ਇਹ ਇਹਨਾਂ ਦੀ ਆਹ ਇਹਨਾਂ ਦੀ ਮੰਗ ਹੈ।
ਹਾਂਜੀ। ਹਾਂਜੀ।
ਉਹ ਮਸਲਾ ਹੱਲ ਕਰਨ ਵਾਸਤੇ ਸੀਨੀਅਰ ਅਫਸਰ ਮੇਰੇ ਦਫ਼ਤਰ ਦੇ ਉੱਪਰ ਬੈਠੇ ਨੇ, ਏ ਸੀ ਪੀ ਸਾਹਿਬ ਔਰ A D C P zone two.
sir
ਅੱਛਾ।
ਸਰ ਦਾਣਾ ਮੰਡੀ ਜਿਹੜਾ ਇੱਥੇ ਕਿ- ਕਿਉਂ ਇਕੱਠ ਕੀਤਾ ਜੀ ਇਹਨਾਂ ਨੇ, ਕਿਸ ਲਈ?
ਦੱਸੀ ਤੇ ਜਾਂਦੇ ਤੁਹਾਨੂੰ, ਕਹੀ ਤੇ ਜਾਂਦੇ ਨੇ ਉਹ ਵੀ ਸਾਨੂੰ ਇਹ ਕਹਿੰਦੇ ਨੇ ਵੀ ਪਾਮ ਸ਼ਹਿਰ 'ਚ ਨਹੀਂ ਜਾਣਾ, ਅਤੇ ਉਸ ਬਾਰੇ ਇਹਨਾਂ ਦਾ
ਨਹੀਂ, ਹੁਣ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਹੋ ਗਈ ਕੋਈ ਇਹਨਾਂ ਦਾ ਟਾਈਮ?
ਮੈਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਆਇਆ, ਉਹ ਕਹਿੰਦੇ ਵੀ ਚਾਰ ਬੰਦੇ ਲਿਆਓ, ਜੋ ਇਹਨਾਂ ਦੀਆਂ ਮੰਗਾਂ ਨੇ ਉਹ ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ ਜੀ। ਬਸ ਠੀਕ ਹੈ, ਠੀਕ
ਇਹਨਾਂ ਕੋਈ ਆਪਦੇ ਸੀਨੀਅਰ ਅਫਸਰਾਂ ਨੂੰ ਦੱਸਣਗੇ ਉਹ ਵੀ ਇਹਨਾਂ ਦੀ ਆਹ ਮੰਗਾਂ ਨੇ, ਵੀ ਇਹਨਾਂ ਬਾਰੇ ਕੀ ਹੁਕਮ ਹੈ।
ਠੀਕ ਠੀਕ ਹੈ, ਠੀਕ ਹੈ। ਇਹਨਾਂ ਨੂੰ ਪੁੱਛ ਲੈਂਦੇ ਹਾਂ ਹੁਣ ਬਸ।
ਜੀ। ਉਧਰੋਂ ਈ ਐਸ I hospital ਆ, ਉਹ ਵੀ ਸ਼ਹਿਰ ਦੇ ਅੰਦਰ ਆ ਜਾਂਦਾ। ਆਪਣਾ ਜਿਹੜਾ ਭਾਰਤ ਨਗਰ ਚੌਂਕ ਆ, ਉਹ ਵੀ ਸ਼ਹਿਰ ਦੇ ਅੰਦਰ ਆ ਜਾਂਦਾ। ਫਿਰ ਅਸੀਂ ਜਦੋਂ ਕੱਲ੍ਹ ਪੁੱਛਿਆ ਉਹਨਾਂ ਨੂੰ ਵੀ ਕੀ ਦਿੱਕਤ ਕੀ ਸਰ, ਕਹਿੰਦੇ ਸਾਨੂੰ ਮਤਲਬ ਹਾਈ ਕੋਰਟ ਵੱਲੋਂ ਹੁਕਮ ਜਾਰੀ ਨੇ। ਅਸੀਂ ਕਿਹਾ ਠੀਕ ਆ ਜੀ। ਨਾ ਅਸੀਂ ਕੋਈ ਧਰਨਾ ਲਾਇਆ, ਨਾ ਅਸੀਂ ਕੋਈ ਮੁਜ਼ਾਹਰਾ ਕੀਤਾ, ਨਾ ਅਸੀਂ ਕੋਈ ਰੋਡ ਜਾਮ ਕੀਤਾ। ਅਸੀਂ ਹੁਣ ਆਪਣੀਆਂ ਚਾਬੀਆਂ ਨੇ ਜਿਹੜੀਆਂ ਸੀਐਮ ਸਾਹਿਬ ਦੀ ਕੋਠੀ ਦੇ ਆਵਾਂਗੇ ਸੰਗਰੂਰ ਜਾ ਕੇ, ਉਹਨਾਂ ਨੂੰ ਦੇਣਾ। ਜੇ ਸਾਡੀ ਰੋਜੀ ਰੋਟੀ ਖੋਹਣੀ ਆ ਤੁਸੀਂ ਰੱਖ ਲਓ। ਅਸੀਂ ਕੋਈ ਪ੍ਰਸ਼ਾਸਨ ਦਾ ਜਾਂ ਕਿਸੇ ਚੀਜ਼ ਦਾ ਕਿਸੇ ਦਾ ਨੁਕਸਾਨ ਨਹੀਂ ਕਰ ਰਹੇ, ਨਾ ਅਸੀਂ ਟ੍ਰੈਫਿਕ ਜਾਮ ਕਰਨਾ ਜੀ।
ਜਿਹੜਾ ਹਾਈ ਹਾਈ ਕੋਰਟ ਦਾ ਹਾਈ ਕੋਰਟ ਦਾ ਹੁਕਮ ਤੁਸੀਂ ਪੜ੍ਹਿਆ
ਹਾਈ ਕੋਰਟ ਦਾ ਹੁਕਮ ਇਹ ਸੀਗਾ ਵੀ ਪੰਦਰਾਂ ਸਾਲ ਪੁਰਾਣੇ ਜਿਹੜੇ ਵਹੀਕਲ ਆ ਉਹ ਨਹੀਂ ਚੱਲਣੇ। ਅਸੀਂ ਰਾਜੀ ਹੋ ਗਏ ਜੀ ਉਹਦੇ 'ਚ ਵੀ ਉਹਨੂੰ ਅਸੀਂ ਚੁੰਗੀ ਤੋਂ ਬਾਹਰ ਕੱਢ ਦਿੰਦੇ ਹਾਂ, ਕੋਈ ਦਿੱਕਤ ਨਹੀਂ।
ਵੀ ਹਾਈ ਕੋਰਟ ਦੇ ਹੁਕਮ ਨਾਲ ਰਾਜੀ ਹੋ ਗਏ?
ਹਾਂਜੀ ਹਾਂਜੀ। ਪਰ ਕਹਿੰਦੇ ਨਹੀਂ, ਇਹ ਸਾਰੇ ਡੀਜ਼ਲ ਬੰਦ ਕਰਨੇ। ਅਸੀਂ ਫਿਰ ਵੀ ਰਾਜੀ ਹੋ ਗਏ, ਸਾਨੂੰ ਟਾਈਮ ਦੇ ਦਿਓ ਦੋ ਤਿੰਨ ਮਹੀਨਿਆਂ ਦਾ, ਅਸੀਂ ਕੋਈ ਨਾ ਕੋਈ ਸਟੇ ਲੈ ਲੈਂਦੇ ਹਾਂ। ਇਕੱਠੇ ਹੋ ਕੇ ਸਾਰੇ ਵੀਰ ਮਿਲ ਕੇ ਅਸੀਂ ਸਟੇ ਲੈ ਲਾਂਗੇ। ਅਕਸਰ ਪੈਸੇ ਵੀ ਲੱਗਦੇ ਆ, ਸਾਰਾ ਅਰੇਂਜ ਵੀ ਕਰਨਾ ਪੈਂਦਾ, ਕਾਗਜ਼ੀ ਪੱਤਰਕਾਰ ਵੀ ਪੂਰੀ ਕਰਨੀ ਪੈਂਦੀ ਆ। ਘੱਟ ਤੋਂ ਘੱਟ ਪੰਦਰਾਂ ਵੀਹ ਦਿਨ ਤਾਂ ਲੱਗਦੇ ਹੀ ਆ ਇਸ ਚੀਜ਼ ਨੂੰ। ਆਪਣੇ ਨਾਲ ਦੋ ਮਹੀਨਿਆਂ ਦਾ ਸਾਡਾ ਵਾਅਦਾ ਹੋਇਆ ਸੀਗਾ ਤੇ ਉਹਨੂੰ ਦਸ ਦਿਨਾਂ ਦੇ ਵਿੱਚ ਹੀ ਖਾਰਜ ਕਰਤਾ ਆਪਣੇ ਆਪ ਹੀ।
ਹੁਣ ਤੁਸੀਂ ਕਿੰਨਾ ਟਾਈਮ ਸਾਡੇ ਕੋਲ ਆਉਂਦੇ ਹੋ?
ਸਾਨੂੰ ਦਿਓ ਟਾਈਮ, ਦਿਓ ਵੱਧ ਤੋਂ ਵੱਧ ਜਿੰਨਾ ਦੇ ਸਕਦੇ ਹੋ ਜੀ,
ਨਹੀਂ ਨਹੀਂ,
ਲਿਖਤੀ ਨੋਟਿਸ ਕੋਈ ਜਿਹੜਾ ਇਹਨਾਂ ਨੂੰ ਆਇਆ ਜਾਂ ਹਾਈ ਕੋਰਟ ਦਾ ਆਰਡਰ, ਉਹ ਨਾਲ ਮੰਗਾ ਲਓ ਉੱਥੇ ਥਾਣੇ ਵਿੱਚ।
ਦੋ ਤਿੰਨ ਮਹੀਨਿਆਂ ਦਾ ਟਾਈਮ ਜੋ ਬੰਦਾ ਦੇ ਦਿਓ, ਅਸੀਂ ਆਪਣੇ ਕੋਰਟ 'ਚ ਫਿਰ।
ਤੁਸੀਂ ਉਹ ਜਿਹੜਾ ਆਰਡਰ ਆਇਆ ਜਾਂ ਤੁਹਾਨੂੰ ਪਾਮ ਵੀ ਉਹ ਲੈ ਕੇ ਏ ਸੀ ਪੀ ਸਾਹਿਬ ਬੈਠੇ ਨੇ, ਐਸ ਪੀ ਸਾਹਿਬ ਬੈਠੇ ਨੇ,
ਨਹੀਂ, ਆਰਡਰਾਂ ਦੀ ਕਾਪੀ ਮੇਰੇ ਕੋਲ ਨਹੀਂ ਹੈਗੀ, ਮੈਨੂੰ ਉਹਨਾਂ ਨੇ ਦਿੱਤੀ ਨਹੀਂ ਮੈਡਮ ਨੇ।
ਤੁਹਾਡਾ ਵੀ ਵਕੀਲ ਹੋਊ।
ਅਸੀਂ ਤਾਂ ਇਹ ਤਿਆਰੀ ਕਰਦੇ ਪਏ ਸੀ ਜੀ ਕੋਰਟ ਜਾਂ, ਸਾਨੂੰ ਪਤਾ ਥੋੜੀ ਸੀ ਇੱਕੋ ਦਮ ਬੰਦ ਕਰ ਦੇਣਾ ਇਹਨਾਂ ਨੇ।
ਇਹ ਤਾਂ ਨੈਟ ਤੇ ਦੋ ਮਿੰਟ ਲੱਗਦੇ ਨੇ
ਚਲੋ ਉਹ ਤਾਂ ਸਾਹਿਬ ਉੱਥੋਂ ਪ੍ਰੋਵਾਈਡ ਕਰਾ ਲੈਣਗੇ, ਕੋਈ ਨਹੀਂ ਲੈ ਲੈਣਗੇ।
ਸਾਰਿਆਂ ਦੇ ਅੱਧੀ ਕਿ ਤੁਹਾਨੂੰ ਕਹਿੰਦੇ ਨੇ
ਲੀਡ ਦੀਆਂ ਲੀਡ
ਜੀ ਜੀ ਜੀ
ਵੀ ਹਾਈ ਕੋਰਟ ਦਾ ਹੁਕਮ ਹੈਗਾ ਆ।
ਦੀਆਂ।
ਕੀ ਪ੍ਰੋਬਲਮ ਆ ਰਹੀ ਹੈ? ਪ੍ਰੋਬਲਮ ਆਟੋ ਜਿਹੜੇ ਆ ਨਾ ਸ਼ਹਿਰ 'ਚ ਨਹੀਂ ਵੜਨ ਦਿੰਦੇ। ਪਹਿਲਾਂ ਦਸ ਦਿਨ ਪਹਿਲਾਂ ਮੀਟਿੰਗ ਹੋਈ ਸੀ, ਮੈਡਮ ਨਾਲ ਵੀ ਮੀਟਿੰਗ ਹੋਈ ਸੀ, ਏਡੀਸੀਪੀ ਮੈਡਮ ਨਾਲ, ਪੂਰੇ ਮੈਡਮ ਨਾਲ, ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਵੀ ਦੋ ਮਹੀਨਿਆਂ ਦਾ ਤੁਹਾਨੂੰ ਟਾਈਮ ਦੇ ਦਿੰਦੇ ਆ, ਤੁਸੀਂ ਕੋਰਟ ਤੋਂ ਕੋਈ ਆਪਣਾ ਸਟੇ ਲੈ ਲਓ ਜਾਂ ਕੁਛ ਲੈ ਲਓ। ਅਸੀਂ ਅਜੇ ਉਹਦੀ ਤਿਆਰੀ ਕਰਦੇ ਪਏ ਆ, ਪਰਸੋਂ ਫੇਰ ਆਰਡਰ ਕਰਤੇ ਜੀ ਇਹਨਾਂ ਨੂੰ ਸ਼ਹਿਰ 'ਚ ਫੇਰ ਐਂਟਰੀ ਨਹੀਂ ਦਿੰਦੇ। ਜਦ ਕਿ ਸ਼ਹਿਰ ਦੇ ਵਿੱਚ ਜਿੰਨੇ ਸਟੈਂਡ ਆ, ਉਹੀ ਸਟੈਂਡਾਂ ਦੇ ਵਿੱਚ ਆਟੋ, ਡੀਜ਼ਲ ਆਟੋ ਨੇ। ਜਾਂ ਤਾਂ ਇਹਨਾਂ ਦਾ ਕੋਈ ਸੋਲੂਸ਼ਨ ਵਧੀਆ ਕੱਢਿਆ ਜਾਵੇ, ਫਿਰ ਤਾਂ ਕੁਛ ਹੈ। ਸਰਕਾਰ ਦੇਵੇ ਇਹਨਾਂ ਨੂੰ, ਕੀ ਦਿੰਦੀ ਹੈ ਇਹਦੇ ਬਦਲੇ? ਸਰਕਾਰ ਇੱਕ ਰੁਪਈਆ ਨਹੀਂ ਦਿੰਦੀ ਇਹਨਾਂ ਨੂੰ। ਕੋਈ ਨਹੀਂ, ਜਿੱਦਾਂ ਪ੍ਰਧਾਨ ਸਾਰੇ ਆਉਂਦੇ ਆ, ਸਾਰੇ ਗੱਲਬਾਤ ਕਰਕੇ ਅਸੀਂ ਆਉਂਦੇ ਜੀ ਤੁਹਾਡੇ ਕੋਲ, ਠੀਕ ਹੈ। ਬਹੁਤ ਧੱਕਾ ਹੋ ਰਿਹਾ ਸਰ ਇਹਨਾਂ ਨਾਲ, ਜਾਤੀ ਹੋ ਰਹੀ ਹੈ। ਦੋ ਦਿਨ ਹੋ ਗਏ ਇਹਨਾਂ ਦੇ ਘਰੇ ਰੋਟੀ ਨਹੀਂ, ਚੁੱਲ੍ਹਾ ਨਹੀਂ ਬੱਲਿਆ, ਪਰੇਸ਼ਾਨੀਆਂ ਨੇ ਬਹੁਤ। ਜੀ ਸਰ, ਜੀ ਸਰ, ਜਿਹੜੇ ਪ੍ਰਧਾਨ ਜਿੰਨੇ ਵੀ ਇਹ ਸਾਰੇ ਆ ਲੈਂਦੇ, ਫਿਰ ਇਕੱਠੇ ਹੋ ਕੇ ਆਨੇ ਜੀ। ਸਰ ਸਾਡਾ ਟੀਮ ਆ ਜੀ, ਬੜੀ ਮੁਸ਼ਕਲ ਟੀਮ ਇਕੱਠੀ ਹੁੰਦੀ ਹੈ ਸਾਡੀ ਜੀ। ਪਤਾ ਕੀ ਚੱਕਰ ਆ, ਸਾਰੇ ਸਟੈਂਡ।